ਲੋਕ ਸਭਾ 'ਚ ਭਾਜਪਾ ਦੇ ਸੰਸਦ ਮੈਂਬਰ ਨੇ ਨਵੀਂ ਹੀ ਚਰਚਾ ਛੇੜ ਦਿੱਤੀ ਹੈ। ਰਵੀ ਕਿਸ਼ਨ ਨੇ ਦੇਸ਼ ਭਰ ਦੇ ਖਾਣ-ਪੀਣ ਵਾਲੀਆਂ ਥਾਵਾਂ ਤੇ ਭੋਜਨ ਦੀਆਂ ਕੀਮਤਾਂ, ਮਾਤਰਾ ਅਤੇ ਗੁਣਵੱਤਾ ਦੇ ਸਰਕਾਰੀ ਨਿਯਮਨ ਦੀ ਮੰਗ ਕੀਤੀ ਹੈ। ਵੱਖ-ਵੱਖ ਖੇਤਰਾਂ ਵਿੱਚ ਸਮੋਸੇ ਦੀਆਂ ਵੱਖੋ-ਵੱਖਰੀਆਂ ਕੀਮਤਾਂ ਅਤੇ ਆਕਾਰਾਂ ਦੇ ਸੰਬੰਧਿਤ ਉਦਾਹਰਨ ਦਾ ਹਵਾਲਾ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਕਿਤੇ ਤੁਹਾਨੂੰ ਇੱਕ ਢਾਬੇ ਦੇ ਵਿੱਚ ਇੱਕ ਦਰ ਤੇ Samosa ਮਿਲਦਾ ਹੈ, ਜਦੋਂ ਕਿ ਇਹ ਪੰਜ ਸਿਤਾਰਾ ਹੋਟਲ ਦੇ ਵਿੱਚ ਬਹੁਤ ਜ਼ਿਆਦਾ ਮਹਿੰਗਾ ਮਿਲਦਾ ਹੈ। ਕਈ ਵਾਰ ਇਹ ਛੋਟਾ ਹੁੰਦਾ ਹੈ, ਕਈ ਵਾਰ ਵੱਡਾ ਹੁੰਦਾ ਹੈ, ਮੈਨੂੰ ਅੱਜ ਵੀ ਇਹ ਸਮਝ ਨਹੀਂ ਆਇਆ। ਜ਼ੀਰੋ ਆਵਰ ਦੌਰਾਨ ਬੋਲਦੇ ਹੋਏ ਸੰਸਦ ਮੈਂਬਰ ਨੇ ਉਜਾਗਰ ਕੀਤਾ ਕਿ ਭਾਰਤ ਦੁਨੀਆ ਦੇ ਸਭ ਤੋਂ ਵੱਧ ਆਬਾਦੀ ਵਾਲੇ ਦੇਸ਼ਾਂ ਵਜੋਂ ਸੜਕ ਕਿਨਾਰੇ ਢਾਬਿਆਂ, ਛੋਟੇ ਸ਼ਹਿਰਾਂ ਦੇ ਹੋਟਲਾਂ ਅਤੇ ਮਹਾਨਗਰੀ ਰੈਸਟੋਰੈਂਟਾਂ ਵਿੱਚ ਰੋਜ਼ਾਨਾ ਕਰੋੜਾਂ ਲੋਕ ਖਾਣਾ ਖਾਂਦੇ ਨੇ। ਹਾਲਾਂਕਿ ਭੋਜਨ ਦੀ ਕੀਮਤ ਜਾਂ ਵੰਡ ਵਿੱਚ ਕੋਈ ਇਕਸਾਰਤਾ ਨਹੀਂ ਹੈ। ਉਹ ਬੋਲੇ ਕਿ ਤੁਹਾਨੂੰ ਕੁਝ ਦੁਕਾਨਾਂ ਤੇ ਦਾਲ ਤੜਕਾ ਸੌ ਰੁਪਏ ਵਿੱਚ ਮਿਲਦਾ ਹੈ, ਜਦੋਂ ਕਿ ਕੁਝ ਤੇ ਇਹ ਇੱਕ ਸੌ ਵੀਹ ਰੁਪਏ ਵਿੱਚ ਮਿਲਦਾ ਹੈ ਅਤੇ ਇੱਕ ਹੋਟਲ ਦੇ ਵਿੱਚ ਇਹ ਹਜ਼ਾਰ ਰੁਪਏ ਵਿੱਚ ਦਿੱਤਾ ਜਾਂਦਾ ਹੈ। ਚਾਰ ਲੋਕ ਖਾਣ ਲਈ ਜਾਂਦੇ ਨੇ, ਪਰ ਇਹ ਨਹੀਂ ਜਾਣਦੇ ਕਿ ਉਹਨਾਂ ਨੂੰ ਅਸਲ ਵਿੱਚ ਉਸ ਕੀਮਤ ਤੇ ਕਿੰਨੀ ਮਾਤਰਾ ਵਿੱਚ ਪਰੋਸਿਆ ਜਾਵੇਗਾ। ਇਹ ਵਿਸ਼ਾਲ ਬਾਜ਼ਾਰ ਬਿਨਾਂ ਕਿਸੇ ਨਿਯਮ ਦੇ ਕੰਮ ਕਰਦਾ ਹੈ। ਉਹਨਾਂ ਨੇ ਸਰਕਾਰ ਨੂੰ ਮੰਗ ਕੀਤੀ ਕਿ ਅਜਿਹਾ ਕਾਨੂੰਨ ਬਣਾਇਆ ਜਾਵੇ ਜੋ ਕਿ ਢਾਬਿਆਂ, ਨਿਯਮਿਤ ਹੋਟਲਾਂ, ਰੈਸਟੋਰੈਂਟਾਂ ਅਤੇ ਪੰਜ ਸਿਤਾਰਾ ਹੋਟਲਾਂ ਵਿੱਚ ਪਰੋਸੇ ਜਾਣ ਵਾਲੇ ਭੋਜਨ ਦੀ ਕੀਮਤ, ਗੁਣਵੱਤਾ ਅਤੇ ਮਾਤਰਾ ਦੇ ਲਈ ਸਪਸ਼ਟ ਨਿਯਮ ਨਿਰਧਾਰਿਤ ਕਰੇ ਤਾਂ ਜੋ ਜਨਤਾ ਨੂੰ ਉਚਿਤ ਮੁੱਲ ਮਿਲ ਸਕੇ।